किस हेतु से इस शरीर का पालन पोषण करना है। पालन पोषण करना है। हे परमेश्वर, एक प्रार्थना। हे परमेश्वर, एक प्रार्थना। नित्य तुम्हारे चरणों में। नित्य तुम्हारे चरणों में। लग जाए। मातृभूमि की सेवा में। मातृभूमि की सेवा में। माता पिता की सेवा में। माता पिता की सेवा में।
ਤੁਸੀਂ ਖਾਤੇ ਵਰਤਾ ਹੈਗਾ ਨਾ ਸਾਡੇ ਕੋਲ? ਬੇਟੇ, ਇੱਧਰ ਦਿਓ ਸੇਬ।
ਬੇਟੇ, ਸੇਬ ਲੈ ਲਓ।
ਸੇਬ ਪਏ ਨਾ?
ਹਾਂਜੀ।
ਬੇਟੇ, ਰੋਟੀ ਦਿਓ।
ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਚਨਾ। ਦੋਸਤੋ, ਅੱਜ ਬਾਬਾ ਔਗੜ ਫਤਿਹ ਸ਼੍ਰੀ ਫਤਿਹਨਾਥ ਜੇਜੋਂ ਕਾਲਜ ਵਿਖੇ ਅਵਿਨਾਸ਼ ਰਾਏ ਖੰਨਾ ਜੀ ਹੋਰਾਂ ਵੱਲੋਂ ਜਿਹੜਾ ਇੱਕ ਬ੍ਰਹਮ ਭੋਜ ਕਰਵਾਇਆ ਗਿਆ ਤੇ ਇੱਥੇ ਅਕਸਰ ਇਹਨਾਂ ਵੱਲੋਂ ਇਹੋ ਜਿਹੇ ਕਾਰਜ ਕਰਵਾਏ ਜਾਂਦੇ ਰਹਿੰਦੇ ਆ ਤੇ ਬਹੁਤ ਸਾਰੇ ਕਾਰਜ ਇਹੋ ਜਿਹੇ ਆ ਵੀ ਜਿਹੜੇ ਇਤਿਹਾਸਕ ਤੌਰ ਤੇ ਇਹਨਾਂ ਨੇ ਇਸ ਹਲਕੇ ਦੇ ਵਿੱਚ ਸ਼ੁਰੂ ਕੀਤੇ ਆ। ਇਹਨਾਂ ਦਾ ਇਹ ਪੈਤਰਿਕ ਹਲਕਾ ਹੈ। ਸੋ ਅੱਜ ਦੇ ਇਸ ਸਮਾਗਮ ਬਾਰੇ ਅਸੀਂ ਗੱਲ ਖੰਨਾ ਸਰ, ਅੱਜ ਜਿਹੜਾ ਸਮਾਗਮ ਦਾ ਆਯੋਜਨ ਕੀਤਾ ਗਿਆ, ਉਹ ਕੀ ਸਮਾਗਮ?
ਅ, ਸਭ ਤੋਂ ਪਹਿਲਾਂ ਮੈਂ ਤੁਹਾਡੇ ਜਿੰਨੇ ਵੀ ਦਰਸ਼ਕ ਨੇ ਚੈਨਲ ਚੈਨਲ ਦੇ, ਉਹਨਾਂ ਨੂੰ ਦੀਵਾਲੀ ਦੀ ਬਹੁਤ ਬਹੁਤ ਮੁਬਾਰਕ ਦਿੰਦਾ। ਅਸੀਂ ਦੋ ਪ੍ਰੋਗਰਾਮ ਤੇ, ਹੋਲੀ ਤੇ ਦੀਵਾਲੀ ਤੇ, ਬੱਚਿਆਂ ਨਾਲ ਸਹਿ ਭੋਜ ਕਰੀਦਾ। ਸਹਿ ਭੋਜ ਦਾ ਮਤਲਬ ਬੱਚੇ ਆਪਣੇ ਘਰੋਂ ਇੱਕ ਆਈਟਮ, ਸਾਰੇ ਬੱਚਿਆਂ ਨੂੰ ਦੱਸੀ ਦਾ ਆਈਟਮ ਬਣਾ ਕੇ ਲੈ ਕੇ ਆਉਣੀ ਹੈ। ਫਿਰ ਉਹ ਆਈਟਮ ਨੂੰ ਅਸੀਂ ਇੱਕ ਜਗ੍ਹਾ ਅ, ਰੱਖ ਦਈਦਾ, ਇਕੱਠੀ ਕਰਕੇ ਚਪਾਤੀ ਉਸ ਆਈਟਮ ਨੂੰ ਜਿਹੜਾ ਹੈ ਉਹ ਫਿਰ ਸਭ ਨੂੰ ਅਸੀਂ ਸਰਵ ਕਰਦੇ ਹਾਂ। ਭੋਜਨ ਮੰਤਰ ਦੇ ਨਾਲ ਇਹ ਸਹਿ ਭੋਜ ਸ਼ੁਰੂ ਹੁੰਦਾ। ਉਹਦੇ ਵਿੱਚ ਗੈਸਟ ਵੀ ਆਉਂਦੇ ਆ, ਸਾਡੇ ਸਰਪੰਚ ਸਾਹਿਬ ਆਏ ਆ, ਸਾਡੇ ਜਨਰਲ ਸੈਕਟਰੀ ਜੀ ਆਏ ਆ, ਪ੍ਰਿੰਸੀਪਲ ਸੂਦ ਸਾਹਿਬ, ਹੋਰ ਸਾਰੇ ਲੋਕ ਇਸ ਅ, ਕਾਰਜਕ੍ਰਮ 'ਚ ਸ਼ਾਮਲ ਹੁੰਦੇ ਆ। ਅੱਜ ਅ, ਸਾਡੇ ਸੰਘ ਦੇ ਪ੍ਰਚਾਰਕ ਵਿਜੇ ਆਨੰਦ ਜੀ ਆਏ ਸੀ। ਉਹਨਾਂ ਨੇ ਪਰਿਵਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਉਸ ਤੇ ਬਹੁਤ ਵਧੀਆ ਢੰਗ ਦੇ ਨਾਲ ਇੱਕ ਲੈਕਚਰ ਦਿੱਤਾ। ਫਿਰ ਸਰਦਾਰ ਜਰਨੈਲ ਸਿੰਘ ਜੀ, ਜਿਹੜੇ ਦਰਖਤ ਲਾਉਂਦੇ ਨੇ, ਉਹਨਾਂ ਨੂੰ ਵੀ ਬੁਲਾਇਆ, ਉਹਨਾਂ ਨੂੰ ਵੀ ਸਨਮਾਨਿਤ ਕੀਤਾ। ਉਹਨਾਂ ਨੇ ਵੀ ਮਹੱਤਤਾ ਦੱਸੀ ਦ- ਦਰਖਤ ਦੀ। ਫਿਰ ਪੋਸਟ ਆਫਿਸ ਤੋਂ ਜਿਹੜੇ ਸਾਡੇ ਪੋਸਟ ਮਾਸਟਰ ਸੀਗੇ, ਉਹ ਵੀ ਇਸ ਪ੍ਰੋਗਰਾਮ 'ਚ ਆਏ। ਉਹਨਾਂ ਨੇ ਪੋਸਟ ਆਫਿਸ ਦਾ ਔਰ ਪਰਿਵਾਰ ਦਾ ਕੀ ਲਿੰਕ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ। ਅਸੀਂ ਬੱਚਿਆਂ ਦੇ ਕੰਪੀਟੀਸ਼ਨ ਕਰਾਇਆ ਕਿ ਬੱਚੇ ਆਪਣੇ ਇੱਕ ਐਡਰੈਸ ਕਿੱਦਾਂ ਲਿਖਣਾ ਚਿੱਠੀ ਤੇ, ਉਹ ਵੀ ਇੱਕ ਕੰਪੀਟੀਸ਼ਨ ਕਰਾਇਆ ਔਰ ਬੱਚੇ ਵਨ ਇੱਕ ਪੰਜ ਪ੍ਰਾਈਜ਼ ਬੱਚਿਆਂ ਨੂੰ ਜਿਹੜੇ ਹੈ ਉਹ ਦਿੱਤੇ। ਉਸ ਤੋਂ ਬਾਅਦ ਸਾਰੇ ਸਟਾਫ ਨੂੰ ਖੰਨਾ ਜੀ ਵੱਲੋਂ, ਟਰਸਟ ਵੱਲੋਂ ਅ, ਸਾਡੇ ਗਿਫਟ ਜਿਹੜੇ ਨੇ ਉਹ ਵੀ ਦਿੱਤੇ ਗਏ ਔਰ ਸਭ ਨੂੰ ਸ਼ੁਭ ਕਾਮਨਾਵਾਂ ਜਿਹੜੀਆਂ ਦਿੱਤੀਆਂ ਗਈਆਂ। ਮੇਨ ਜਿਹੜਾ ਇਹਦਾ ਅੱਜ ਫੋਕਸ ਸੀਗਾ, ਉਹ ਸੀ ਸਹਿ ਭੋਜ, ਜਿਹੜੇ ਬੱਚੇ ਆਪਣੇ ਘਰੋਂ ਖਾਣਾ ਬਣਾ ਕੇ ਲੈ ਕੇ ਆਉਂਦੇ ਆ ਔਰ ਆਪ ਸਰਵ ਕਰਦੇ ਆ ਔਰ ਸਾਰੇ ਅਸੀਂ ਇਕੱਠੇ ਹੋ ਕੇ ਖਾਂਦੇ ਹਾਂ।
ਐ ਖੰਨਾ ਸਰ, ਜਿਵੇਂ ਇਹ ਤੁਸੀਂ ਦੱਸਿਆ ਸਹਿ ਭੋਜ ਦਾ ਇੱਕ ਮਕਸਦ ਆ, ਤੁਸੀਂ ਹਰ ਵਾਰ ਹਰ ਦੀਵਾਲੀ ਤੇ ਕਰਦੇ ਹੋ, ਤੇ ਹੋਰ ਜਿਹੜਾ ਕੋਈ ਅਹਿਮ ਕੰਮ ਅੱਜ ਦੇ ਦੀਵਾਲੀ ਦੇ ਜਿਹੜਾ ਆਉਣ ਵਾਲੇ ਦੀਵਾਲੀ ਆ, ਤੇ ਇਸ ਵਾਰ ਦੀਵਾਲੀ ਵੀ ਤਿੰਨ ਚਾਰ ਵਾਰ ਦੱਸੀ ਆ, ਪੰਜ ਦਿਨ ਚੱਲਣੀ ਆ, ਉਹਦੇ ਰਿਗਾਰਡਿੰਗ ਕੋਈ ਹੋਰ ਗੱਲਬਾਤ ਜਿਹੜੀ ਤੁਸੀਂ?
ਉਹ ਬੱਚਿਆਂ ਨੂੰ ਇਹੀ ਕਿਹਾ ਗਿਆ ਵੀ ਤੁਸੀਂ ਪਟਾਕਿਆਂ ਦਾ ਯੂਜ਼ ਬਹੁਤ ਘੱਟ ਕਰਨਾ।
ਜੀ।
ਅਗਰ ਤੁਸੀਂ ਪਟਾਕੇ ਚਲਾਉਂਦੇ ਆ ਤਾਂ ਕੋਸ਼ਿਸ਼ ਕਰੋ ਚਲਾਉਣ ਤੋਂ ਬਾਅਦ ਇੱਕ ਦਰਖਤ ਲਾਓ, ਤਾਂ ਕਿ ਜਿਹੜਾ ਪੋਲਿਊਸ਼ਨ ਹੋਇਆ ਉਹ ਦਰਖਤ ਲੱਗਣ ਨਾਲ ਆਕਸੀਜਨ ਜਿਹੜੀ ਹੈ ਉਹਦਾ ਲੈਵਲ ਜਿਹੜਾ ਹੈ ਉਹ ਬੈਲੈਂਸ ਹੋ ਜਾਏਗਾ। ਤਾਂ ਬੱਚਿਆਂ ਨੇ ਪ੍ਰੋਮਿਸ ਵੀ ਕੀਤਾ ਕਿ ਅਸੀਂ ਪਹਿਲੀ ਗੱਲ ਜਿਹੜੀ ਪਟਾਕਾ ਰਹਿਤ ਦੀਵਾਲੀ ਮਨਾਵਾਂਗੇ। ਦੀਵੇ ਸਾਡੇ ਬੱਚਿਆਂ ਨੇ ਬਹੁਤ ਪਿਆਰੇ ਪਿਆਰੇ ਦੀਵੇ ਬਣਾਏ ਆ। ਉਹ ਦੀਵੇ ਵੀ ਅੱਜ ਜਿਹੜੇ ਹੈ ਅ, ਸਾਡੇ ਨੇ ਮੈਂਬਰ ਨੇ, ਉਹਨਾਂ ਨੇ ਬੱਚਿਆਂ ਕੋਲੋਂ ਦੀਵੇ ਖਰੀਦੇ ਨੇ। ਬੜਾ ਪੇਂਟ ਕਰਕੇ ਇਹ ਬੱਚਿਆਂ ਨੇ ਸਾਨੂੰ ਵੀਹ ਵੀਹ ਰੁਪਏ ਦਾ ਦੀਵਾ ਜਿਹੜਾ ਦਿੱਤਾ। ਦੇਖੋ ਕਿੰਨੀ ਮਿਹਨਤ ਕਰਕੇ ਇਹਨਾਂ ਨੇ ਬੱਚਿਆਂ ਨੇ ਬਣਾਏ ਆ ਔਰ ਅ, ਸਾਡੇ ਸਾਰੇ ਮੈਂਬਰ ਸਾਹਿਬਾਨ ਨੇ ਇਹ ਦੀਵੇ ਜਿਹੜੇ ਖਰੀਦੇ ਵੀ ਹੈ, ਮੈਂ ਵੀ ਖੁਦ ਖਰੀਦੇ ਦੀਵੇ ਔਰ ਆ, ਕੋਸ਼ਿਸ਼ ਕਰਾਂਗੇ ਇਹਨੂੰ ਆਪਣੇ ਮੰਦਰ ਦੇ ਵਿੱਚ, ਕਿਉਂਕਿ ਸਾਡੇ ਬੱਚਿਆਂ ਨੇ ਆਪਣੇ ਪਿਆਰ ਨਾਲ ਔਰ ਬੜੇ ਸਤਿਕਾਰ ਨਾਲ ਬਣਾਏ ਆ, ਉੱਥੇ ਇਹਨੂੰ ਅਸੀਂ ਜਗਾਵਾਂਗੇ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਭਾਜਪਾ ਦੇ ਸਾਬਕਾ ਸੰਸਦ ਅਵਿਨਾਸ਼ ਰਾਏ ਖੰਨਾ ਜੀ। ਜਿੱਥੇ ਇਹਨਾਂ ਨੇ ਸਹਿ ਭੋਜ ਦੀ ਗੱਲ ਕੀਤੀ, ਉੱਥੇ ਨਾਲ ਦੀ ਨਾਲ ਬੱਚਿਆਂ ਨੂੰ ਜਿੱਥੇ ਪੜ੍ਹਾਈ ਦੇ ਨਾਲ ਹੋਰ ਵੀ ਕਈ ਮੈਸੇਜ ਦਿੱਤੇ ਤੇ ਉਹਨਾਂ ਦੀ ਜਿਹੜੀ ਕਲਾ ਆ, ਸਕਿੱਲ ਨੂੰ ਵੀ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਆ। ਬੱਚਿਆਂ ਵੱਲੋਂ ਹਰ ਤਰ੍ਹਾਂ ਦਾ ਜਿਹੜਾ ਕਿਸ ਤਰ੍ਹਾਂ ਦਾ ਪ੍ਰੋਡਕਟ ਬਣਾਇਆ, ਉਹਨੂੰ ਵੀ ਲੋਕਾਂ ਤੱਕ ਪ੍ਰੋਵਾਈਡ ਕੀਤਾ ਤਾਂ ਕਿ ਉਹਦਾ ਸਹੀ ਇਸਤੇਮਾਲ ਕਰ ਸਕੇ। ਸ਼ਰਧਾ ਪੂਰਵਕ ਜਿਹੜਾ ਉਹਨਾਂ ਨੇ ਜੋ ਦਿਵਿਆਂ ਦੀ ਗੱਲ ਕੀਤੀ ਆ, ਹੋਰ ਵੀ ਜਿਹੜੇ ਆ ਉਹ ਕੋਸ਼ਿਸ਼ ਕਰਾਂਗੇ ਆਪਾਂ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈ। ਬਹੁਤ ਬਹੁਤ ਧੰਨਵਾਦ ਖੰਨਾ sir, thank you.
Thank you ਜੀ।